ਦਾ ਪੱਖਾ ਵੀ ਦਵਾ ਰਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਤੇ ਜ਼ਿਲ੍ਹੇ ਤੇ ਤਹਿਸੀਲ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੁਹਾਨੂੰ ਮਿਲਾਉਣ ਲੱਗੇ ਆ ਪ੍ਰਤਾਪ ਵੀਰ ਨੂੰ, ਪ੍ਰਤਾਪ ਸ਼ਾਹ ਕਹਿ ਦਿੰਦੇ ਆ। ਵਪਾਰ ਲੈਣ ਦਾ ਕੰਮ ਤੇ ਰੂਟੀਨ ਚ ਵੀਰ ਦੇ ਕੋਲੇ ਜਿਹੜੇ ਪਸ਼ੂ ਉਹ ਵਿਕਰੀ ਵਾਲੇ ਹੁੰਦੇ ਆ। ਆ ਮੈਂ ਕਿੰਨੇ ਚਿਰ ਦੀ ਗੱਭਣ ਆ, ਸਾਰਾ ਲੇਖਾ ਜੋਖਾ ਤੋਰ ਤਾਰ ਕੇ ਵੇਖਾਂਗੇ ਇਹਦਾ ਕੀ ਹਿਸਾਬ ਕਿਤਾਬ ਆ। ਚਾਰ ਜਾਨਵਰ ਵਿਖਾਉਣ ਲੱਗੇ ਆ, ਜਿਹੜਾ ਪਸੰਦ ਆ ਜਾਂਦਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ। ਨਵੇਂ ਸੱਜਣਾਂ ਨੂੰ ਰਿਕਵੈਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਇਹਦਾ ਲੇਖਾ ਜੋਖਾ ਭਰਾ ਤੋਂ ਪੁੱਛੀਏ ਤੇ ਵੇਖੀਏ ਤੋਰ ਤਾਰ ਕੇ। ਹੋਰ ਜੀ ਪ੍ਰਤਾਪ ਜੀ, ਕੀ ਹਾਲ ਆ?
ਵਧੀਆ ਜੀ, ਵਧੀਆ ਭਾਜੀ, ਵਧੀਆ, ਕਿਰਪਾ ਮੈਂ ਨਾ ਰੰਗ ਲੱਗੇ ਆ ਜੀ।
ਚੜ੍ਹਦੀ ਕਲਾ, ਸ਼ੁਕਰ ਆ ਹਨਾ। ਤੇ ਆਪਣਾ ਪ੍ਰਤਾਪ ਐਡਰੈਸ ਵੀਰੇ?
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਜੀ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਤੇ ਮੋਬਾਈਲ ਨੰਬਰ ਹੈਗਾ ਜੀ ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਹਾਂਜੀ, ਠੀਕ ਆ, ਇਹਦੇ ਤੇ ਕਰ ਲਿਓ ਸੰਪਰਕ ਕੋਈ ਵੀ।
ਹਾਂਜੀ ਹਾਂਜੀ ਹਾਂਜੀ, ਜਦੋਂ ਮਰਜ਼ੀ।
ਤੇ ਆਹ ਮੈਂ ਦਾ ਕੀ ਹਿਸਾਬ ਕਿਤਾਬ ਆ ਜਿਹੜੀ ਦੇ ਕੋਲੇ ਖੜੇ ਆਪਾਂ?
ਇਹ ਭਾਜੀ ਸੂਆ ਤੇ ਉਹ ਜਾਂਦੇ ਸੀ, ਕੋਈ ਤੀਜਾ ਲਾ ਲੇ ਭਾਵੇਂ, ਤੇ ਸੂਈ ਨੂੰ ਦੋ ਕੁ ਮਹੀਨੇ ਹੋਏ ਜੇ, ਤੇ ਦੁੱਧ ਦੇ ਥੱਲੇ ਚਵਾਵਾਂ ਤੇ ਨੌ ਦਸ ਲੀਟਰ ਹੈ, ਅੱਠ ਲੀਟਰ ਪੱਕਾ ਦੁੱਧ ਹੈ ਜੀ।
ਠੀਕ ਆ, ਅੱਠ ਲੀਟਰ ਦੁੱਧ ਜਿਹੜਾ ਮਰਜ਼ੀ ਆ ਜੇ।
ਹਾਂਜੀ, ਤੇ ਮਿਲਦੀ ਇਦਾਂ ਹੀ ਧਾਰ ਤੇ ਪਹਾੜੇ ਤੇ।
ਠੀਕ ਆ, ਪਹਾੜੇ ਤੇ ਮਿਲਦੀ ਆ।
ਹਾਂਜੀ, ਨਹੀਂ ਬਣੀ ਨਹੀਂ ਜੀ ਸੂਈ, ਇੰਨੇ ਕੁ ਚਿਰ ਦੀ ਜਾਂਦੇ ਜੀ।
ਬਣੀ ਬੁਣੀ? ਠੀਕ ਆ, ਸੂਈ ਥੋੜੇ ਚਿਰ ਦੀ ਬਣੀ ਨਹੀਂ।
ਹਾਂਜੀ, ਲਓ ਜੀ,
ਤੋਰ ਕਰਾਈਏ ਚੈੱਕ? ਸੱਜਣੋ ਚੈੱਕ ਕਰਿਓ ਤੋਰ ਤਾਰ ਮੈਂ ਦੀ। ਦੁੱਧ ਅੱਠ ਲੀਟਰ ਆ ਜਿਹੜਾ ਤੁਸੀਂ ਚੋ ਲੈਣਾ। ਤੇ ਬਾਕੀ ਥਣ ਥੁਣ ਚੰਗਾ ਲੱਗਾ ਮੈਂ ਨੂੰ। ਬਾਕੀ ਸਰੀਰਕ ਢਾਂਚਾ ਜਿਹੜਾ ਉਹ ਤੁਸੀਂ ਚੈੱਕ ਕਰ ਲਓ। ਬਾਕੀ ਥਣਾ ਥੁਣਾ ਦੀ ਸਾਫ ਆ।
ਵਧੀਆ ਜੀ, ਓਕੇ।
ਹਾਂ, ਫੇਸ ਕੁਆਲਿਟੀ ਵੀ ਚੰਗੀ ਆ ਹਨਾ। ਬਾਕੀ ਚੱਲ ਜੇ ਕੋਈ ਭੈਣ ਭਰਾ ਹਨਾ ਸਾਂਭਦਾ ਤਾਂ ਉਹਨੂੰ ਮਾੜੀ ਤਾਂ ਨਹੀਂ ਜੱਟਾ।
ਨਹੀਂ ਜੀ, ਚੰਗੀ ਹੈ ਜੀ, ਭਾਅ ਹੀ ਬੜੇ ਚੰਗੇ ਆ ਜੀ।
ਹਾਂ, ਅੱਛਾ,
ਬਹੁਤ ਮਿੱਠਾ ਆ, ਪਤਾ ਹੀ ਹੁੰਦਾ ਤੁਹਾਨੂੰ ਆਪਣਾ ਕੀ
ਹਾਂ ਇਹ ਤਾਂ ਗੱਲ ਹੈਗੀ ਆ ਵੀਰੇ। ਕਿੰਨੇ ਦੀ ਦੇਵਾਂਗੇ?
ਭਾਅ ਆਪਣਾ, ਤੁਹਾਨੂੰ ਪਤਾ ਅੱਗੇ ਜਿੱਦਾਂ ਨਹੀਂ ਦਿੰਦੇ ਨਾਪ ਤੋਲ।
ਹਾਂ, ਉਹ ਵਾਲੇ ਹੁੰਦੇ ਹਨਾ,
ਹਾਂਜੀ ਹਾਂਜੀ, ਸੱਠ ਦੀ ਦੇ ਦਈਏ।
ਕਰਦੇ ਪਿਆਰ ਮੁਹੱਬਤ।
ਪੂਰਾ ਹੀ
ਹੋਰ ਐਂ ਕਹਦੇ ਕਾਂਟਾ ਮਾਟਾ ਜਿਹਾ।
ਬਵੰਜਾ ਹਜ਼ਾਰ ਦੀ। ਹਾਂ,
ਹੋਰ ਕੋਈ ਮੌਕੇ ਤੇ
ਕਰ ਦਾਂਗੇ ਜੀ ਜਿੰਨਾ ਤੁਸੀਂ ਆਖੋ, ਹੋਰ ਛੱਡ ਦਿੰਦੇ ਯਾਰ।
ਤਾਂ ਵੀ ਇਕਵੰਜਾ ਹਜ਼ਾਰ।
ਹਾਂਜੀ ਹਾਂਜੀ ਹਾਂਜੀ
ਠੀਕ ਆ ਹੁਣ ਤਾਂ ਹਨਾ। ਬਾਕੀ ਕਿਉਂਕਿ ਮਾਲ ਮੁੱਲ ਤਾਂ ਯਾਰ ਲੱਗੂਗਾ ਹੀ, ਗਾਉਂ ਵੀ ਪੈਸੇ ਲਾ ਕੇ ਆਈਆਂ ਹਨਾ।
ਹਾਂਜੀ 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 ਹਾਂਜੀ
ਤੇ ਦੁੱਧ ਅੱਠ ਲੀਟਰ ਆ।
ਹਾਂਜੀ ਪੱਕਾ, ਜਿੱਦਾਂ ਕੋਈ ਮਰਜ਼ੀ ਚੋਕ ਕਰੇ।
ਠੀਕ ਆ।
ਹਾਂਜੀ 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 ਮੈਂ ਚੰਗੀ।
ਆਹ ਮੈਂ ਵੀ ਚੰਗੀ ਆ ਹਨਾ,
ਇਹਨਾਂ ਨਾਲ ਬੰਦਾ ਪਾਇਆ ਸੀ ਸ਼ੈੱਡ ਜਿਹਾ ਤੇ ਮਾਲ ਵੱਜੀ ਰਹੀ ਮੈਂ ਅੰਦਰ, ਤੇ ਆ ਮੈਂ ਚੰਗੇ ਦੁੱਧ ਵਾਲੀ ਮੈਂ ਆ ਵੀ ਆ ਕੇ ਸੰਗਲ
ਮੈਂ ਚੰਗੇ ਦੁੱਧ ਵਾਲੀ ਆ।
ਦੁੱਧ ਪੰਦਰਾਂ ਸੋਲਾਂ ਕਿਲੋ ਦਿੰਦੀ।
ਪਾਇਆ ਇਹਨੂੰ, ਇਹਦੇ ਤਲਿਆਰੀ ਵੀ ਖੁਬੀ ਸੀ ਇਹਦੇ ਤੇ ਵਿੱਚ।
ਹਾਂ
ਹਾਂ, ਚ ਲੈ ਕੇ
ਹਾਂ, ਨਿਸ਼ਾਨ ਉਵੇਂ ਹੀ।
ਹਾਂ, ਤਲਿਆਰੀ ਖੁਬੀ ਤੇ ਮੈਂ ਹੀ ਸਾਰੀ ਬੱਗੀ ਕੀਤੀ ਪਈ ਇਹਨੇ।
ਬਾਕੀ ਮੈਂ ਘਰਾਣੇ ਦੀ ਆ, ਮੈਂ ਚੌਦਾਂ ਪੰਦਰਾਂ ਸੇਰੀ ਆ, ਜੇ ਕੋਈ ਬੰਦਾ ਸਾਂਭਣ ਵਾਲਾ ਹੋਇਆ।
ਹਾਂਜੀ ਹਾਂਜੀ ਮੈਂ ਚੰਗੀ ਆ। ਹਾਂਜੀ, ਪੰਦਰਾਂ ਸੀਰੀਆਂ ਦੀ ਆਈ ਆ। ਹੁਣ ਆਪਾਂ ਇਹ ਆ ਵੀ ਸੂਈ ਨੂੰ ਉਹ ਦੇ ਆਂਦੇ ਆ ਤਿੰਨ ਕੁ ਮਹੀਨੇ, ਚਲੋ ਜ਼ਿਆਦਾ ਵੀ ਟਾਈਮ ਹੋ ਸਕਦਾ, ਕੋਈ ਗੈਸ ਕਰ ਲੈ, ਸੂਆ ਦੂਜਾ ਆਂਦੇ ਤੀਜਾ ਵੀ ਹੋ ਸਕਦਾ। ਤੇ ਦੁੱਧ ਹੁਣ ਸੱਤ ਕੁ ਲੀਟਰ ਜੇ ਛੇ ਦੇ ਥੱਲੇ ਪੱਕਾ, ਤੇ ਬਾਕੀ ਕੋਈ ਏਡੀ ਸੇਵਾ ਨਹੀਂ ਬੰਦੇ ਦੀ, ਰੋਲੀ ਪਈ ਸੀ ਮੈਂ, ਤੇ ਜੇ ਵੰਡ ਵੁੰਡ ਪਾਈਏ ਤੇ ਦੁੱਧ ਕਰ ਆਊਗੀ।
ਠੀਕ ਆ, ਛੇ ਪੱਕਾ। ਹਾਂ, ਕਰਿਓ ਝੋਟੀ ਜਾਤ ਆ ਕੁਆਲਿਟੀ ਵਾਲੀ, ਚੰਗੀ ਹੈ ਝੋਟੀ, ਚੂਣ ਚਾਣ ਚੰਗਾ ਹੋਊ ਹਨਾ।
ਹਾਂਜੀ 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 ਵਧੀਆ ਜੀ, ਚੋਣ ਇੱਕ ਨੰਬਰ ਆ।
ਥਣ ਚੰਗਾ ਲੱਗਾ ਸੀ ਕਰਮ ਵਾਲੀ ਨੂੰ ਹਨਾ, ਥੋੜੀ ਸਾਂਭ ਨਹੀਂ ਹੋਈ।
ਹਾਂਜੀ,
ਲੜ ਜਾਣਾ ਮੈਂ ਚਾਰੂ
ਨਹੀਂ ਸਾਂਭਿਆ ਹੀ ਨਹੀਂ ਜੀ ਮਾਲ ਉਹਨੇ ਤੇ, ਮੈਂ ਤੇ ਚੰਗੀ ਚੱਲੂਗਾ।
ਹਾਂ,
ਵੱਡੇ ਘਰ ਦੀ ਮੈਂ
ਵੰਡ ਵੰਡ ਕੋਈ ਪਾਇਆ ਹੀ ਨਹੀਂ ਐਡਾ ਜ਼ਿਆਦਾ ਸਾਂਭੇ ਨੇ, ਪਰਾਲੀ ਤੇ ਚੋਣ ਦੇ ਪਰਾਲੀ ਪਈ
ਇਹ ਇਹਦਾ ਪੁੱਛਿਆ ਬਣੀ ਬੁਣੀ ਦਾ ਕਿ ਨਹੀਂ?
ਨਹੀਂ। ਇਹਦਾ ਬਾਈ ਉਹ ਆਂਦਾ ਨਹੀਂ ਬਣੀ। ਬਾਕੀ ਇਹ ਆ ਵੀ ਆਪਾਂ ਵੀ ਚੈੱਕ ਕਰਾਵਾਂਗੇ, ਜੇ ਕੋਈ ਸੱਜਣ ਆਪਣੇ ਤੋਂ ਲੈਂਦਾ ਆਪਾਂ ਉਹਨੂੰ ਵੀ ਆਂਦੇ ਚੈੱਕ ਕਰਾ ਲੇ, ਕਈ ਡੰਗਰ ਪਹਿਲੇ ਘਰ ਦਾ ਵੀ ਨਿਕਲ ਆਉਂਦਾ।
ਨਿਕਲ ਆਉਂਦਾ, ਨਿਕਲ ਆਉਂਦੀਆਂ।
ਉਹ ਤੇ ਉਹਦਾ ਕਹਿਣ ਮੁਤਾਬਕ ਉਹ ਆਂਦਾ ਤਿੰਨਾਂ ਕੁ ਮਹੀਨਿਆਂ ਦੀ ਸੂਈ ਆ।
ਹਾਂ ਚਲੋ,
ਤੇ ਬਾਕੀ ਇਹ ਆ ਵੀ ਚਲੋ ਮੈਂ ਨਸਲ ਕਸਲ ਵਾਲੀ ਦੁੱਧ ਵਾਲੀ ਆ।
ਹਾਂ ਇਹਦੇ 'ਚ ਕੋਈ ਸ਼ੱਕ ਨਹੀਂ, ਮੈਂ ਜਾਤ ਵਾਲੀ ਆ।
ਹਾਂਜੀ ਹਾਂਜੀ ਹਿਸਾਬ ਨਾਲ ਜੇ ਕਿ ਮੈਂ ਸੱਜਰ ਲੈਣ ਜਾਈਏ ਤੇ ਡੇਢ ਤੋਂ ਘੱਟ ਨਹੀਂ ਮਿਲਣੀ।
ਨਹੀਂ ਮਿਲਦੀ, ਮਿਲਕ ਵੇਨ ਵੇਖ ਕਿੱਡੀ ਤਕੜੀ ਆਉਂਦੀ ਹੈ ਕਰਮ ਵਾਲੀ ਨੂੰ।
ਹਾਂਜੀ ਹਾਂਜੀ
ਦਿਲ ਤੋਂ ਲੈ ਕੇ ਪੂਛ ਤੇ ਕਾਲੀ ਹੈ।
ਹਾਂ ਨਹੀਂ ਚੰਗੀ ਆ, ਜਾਤ ਵਾਲੀ ਮੈਂ ਆ। ਇਹ ਕੋਈ ਪਤਾ ਨਹੀਂ ਕਰਮ ਵਾਲੀ ਗੱਭਣੀ ਨਿਕਲਿਆ ਵੀ।
ਜੇ ਗੱਭਣ ਨਿਕਲ ਆਈ ਤੇ ਤਾਰ ਦੂ ਤੇ।
ਆਹੋ ਜੀ, ਇਹ ਨਹੀਂ ਕੋਈ ਪਤਾ।
ਮਿਲਦੀ ਧਾਰਤੀ ਹੈ।
ਹਾਂਜੀ,
ਹਾਂਜੀ ਹਾਂਜੀ ਮਿਲਦੀ ਵਧੀਆ ਮਿੱਠੀ ਆ।
ਠੀਕ ਹੈ, ਠੀਕ ਹੈ, ਠੀਕ। ਇਹਦਾ ਰੇਟ ਫਿਰ ਸ਼ਾਹ?
ਇਹਦਾ ਰੇਟ ਜੀ ਭਾਵੇਂ ਕੋ ਕਰਾ ਲੇ ਪੈਂਹਠ ਤੇ ਭਾਵੇਂ ਕਰਾ ਲੇ ਸੱਠ, ਅਠਵੰਜਾ ਦੀ ਦੇ ਦਈਏ ਪੂਰੇ ਦੀ,
ਠੀਕ ਆ, ਅਠਵੰਜਾ ਹਜ਼ਾਰ ਦੀ।
ਇਹ ਹੋਰ ਕਰ ਦਈਏ ਮਾਤਾ।
ਕਰਦੇ ਤੂੰ ਵੇਖ ਹੁਣ ਕਿੱਥੇ ਜੇ ਲਈ ਕੀਤੀ ਹੈ ਨਾ, ਤੈਨੂੰ ਪਤਾ।
ਨਹੀਂ ਬੋਲੀ ਕਰ ਦੇਣਾ ਮੈਂ।
ਨਹੀਂ ਕੋਈ ਨਹੀਂ, ਆਪਾਂ ਉਹਨਾਂ ਕਰ ਦੇਣਾ ਵੀ ਜਿਹੜੀਆਂ ਛੋਟਾਂ ਹੀ ਹੋਣ, ਮਾਲ ਮਾਰ ਦੀ ਮਿਹਨਤ ਲਿਖ ਜੇ ਤੇ ਹੋਰ ਲੈ ਗਈ, ਦੇ ਦਿੰਦੇ ਜੀ ਪੂਰੇ ਛਪੰਜਾ ਹਜ਼ਾਰ ਦੀ।
ਹਾਂ, ਪੂਰੇ ਛਪੰਜਾ ਦੀ।
ਹਾਂਜੀ ਹਾਂਜੀ
ਫਿਰ ਹੁਣ ਪਚਵੰਜਾ ਦੀ ਦੇ ਦਈਏ ਕਿ ਘਾਟਾ ਪੈਂਦਾ
ਚੱਲ ਕੋਈ ਨਹੀਂ, ਪਚਵੰਜਾ ਦੀ ਜਾਣ।
ਕੋਈ ਭੋਜ ਚਾਹੀਦੀ,
ਹਨਾ?
ਹਾਂਜੀ,
ਕੋਈ ਗੱਲ ਨਹੀਂ।
ਦੇ ਦਈਏ ਪਚਵੰਜਾ ਦੀ, ਮਾੜੀ ਤਾਂ ਨਹੀਂ ਕਿਸੇ ਨੂੰ ਯਾਰ।
ਪਰ ਇਹਦੇ ਵਿੱਚ ਕੋਈ ਕਿਸੇ ਨੂੰ ਜਿੰਗੇ ਘਾਟਾ, ਕਿਉਂ ਵੀ ਪੰਜਾਹ ਹਜ਼ਾਰ ਦੀ ਤੇ ਮੈਂ ਉਹ ਵਿਕਣ ਦਈ ਆ ਦੂਜੇ ਕੰਮ 'ਚ ਹੀ ਵੀ ਜਿਹੜੀ ਕੱਖ ਨਹੀਂ ਤੇ ਮੈਂ ਵੱਡੀ ਆ ਦੁੱਧ ਦੇਣ ਦਈ ਆ, ਤੇ ਜਿਹੜਾ ਚਲੋ ਲੜ ਲੱਗ ਜੂ ਇਹਦੀ ਤੇ ਬਣ ਗਈ ਤੇ ਰੁਪਈਆ ਲੱਖ ਲਾਉਣਾ ਨਾਲ ਇਹਨੂੰ।
ਹਾਂ, ਤੇ ਰੁਪਈਏ ਵੀ ਚਾ ਵਾਕਿਆ ਸਹੀ ਗੱਲ ਆ ਤੇਰੀ ਹਨਾ।
ਹਾਂਜੀ ਹਾਂਜੀ ਹਾਂ
ਤੇ ਆਹ ਕਿੰਨੇ ਚਿਰ ਦੀ ਗੱਭਣ?
ਇਹ ਬਈ ਅੱਠਾਂ ਮਹੀਨਿਆਂ ਦੀ ਗੱਭਣ ਤੇ ਦੁੱਧ ਇਹਦੇ ਥੱਲੇ ਹੈਗਾ ਵਾ, ਦੁੱਧ ਨਹੀਂ ਸੱਚ ਹੈਗਾ, ਇਹ ਅੱਠਾਂ ਮਹੀਨਿਆਂ ਦੀ ਗੱਭਣ।
ਠੀਕ ਆ।
ਤੇ ਆਹ ਜਿਹੜੀ ਆ ਨਾ ਦਸ ਤਰੀਕ, ਇਹ ਜਿਹੜੀ ਦਸ ਤਰੀਕ ਨੂੰ ਇਹਨੂੰ ਨੌਵਾਂ ਮਹੀਨਾ ਲੱਗ ਜਾਣਾ।
ਠੀਕ ਆ। ਅੱਠ ਕੰਪਲੀਟ ਕਰ ਜੂਗੀ, ਨੌਵਾਂ ਲੱਗ ਜੂ।
ਹਾਂ, ਦੋ ਮਹੀਨੇ ਕੱਚੀ ਆ ਗਏ।
ਓਕੇ, ਤੋਰ ਕਰਾ ਦਈਏ ਚੈੱਕ ਇਹਦੀ ਵੀ।
ਹਾਂਜੀ ਹਾਂਜੀ, ਲਓ ਜੀ ਜ਼ਰੂਰ।
ਬਾਕੀ ਸਾਂਭ ਲੂ ਕੋਈ ਦੋ ਮਹੀਨੇ।
ਹਾਂਜੀ ਹਾਂਜੀ।
ਇਹ ਵੀ ਉਹ ਅੰਦਰ ਹਰਿਆਣੇ ਚ ਲਿਆਏ ਪਹਿਲੇ ਤੋਂ।
ਅੱਛਾ,
ਉਹ ਆਖੀ ਜਾਂਦੇ ਜੀ ਹਰਿਆਣੇ ਮਾਝੇ ਵਾਲੇ ਤੇ ਅਰੇ ਆਪਾਂ ਆਪਾਂ ਡੰਗਰ ਰੋੜ ਦਿੰਦੇ ਆ।
ਉਹਦੇ ਵਿੱਚ ਹੀ ਹੈ।
ਵਾਕਿਆ ਹੀ ਸਹੀ ਗੱਲ ਆ ਹਨਾ।
ਇਹ ਜਾਣੀਆਂ ਸਾਰੀਆਂ ਮਾਲੇ ਜੀ ਸਾਹਮਣ ਵਾਲੇ ਥਾਂ ਜੀ।
ਵਾਕਿਆ ਉੱਥੇ ਸੰਭਣ ਵਾਲੇ ਥਾਂ। ਬਾਕੀ ਚਾਰੂ ਹੋਊਗੀ ਇਹ ਵੀ ਵਿਚਾਰੀ।
ਮੈਂ ਨਾ ਚਾਰੂ ਬੜੀ ਆ ਤੇ ਫਿਰ ਨਾ ਮੈਂ ਕਾਲੀ ਕੁਲੀ ਸਾਰੀ ਸਾਂਭੀ ਨਹੀਂ ਆ, ਮੈਂ ਇਹੋ ਮੈਂ ਤੇ ਰਾਤ ਹੁੰਦੀ ਤੇ ਮੈਂ ਕਿੱਦਾਂ
ਵਾਕਿਆ ਹੀ। ਤੇ ਬਾਕੀ ਨਵਾਉਂਦਾ ਤੂੰ ਵੀ ਨਹੀਂ
ਨਹੀਂ, ਆਪਾਂ ਤੇ ਨਹਾਉਣੀ ਨਹੀਂ, ਆਪਾਂ ਤੇ ਭਾ ਚਾਹੀਦਾ
ਹਨਾ।
ਇਹ ਗੱਲ ਵਾਕਿਆ ਨਵਾਤੀ ਉਹ ਤਾਂ ਮੈਂ ਦੂਰੀ ਜਾਪੇ।
ਨਹੀਂ, ਨਵਾਉਣ ਕੋਈ ਦਿੰਦਾ ਹੀ ਨਹੀਂ ਤੇ ਨਵਾਉਣ ਦਿੰਦਾ ਹੀ ਨਹੀਂ ਬਾਈ ਕੋਈ।
ਅੱਛਾ, ਲਿਬੜੀਆਂ ਚੰਗੀਆਂ।
ਇਹ ਨਾ ਮੋਲੀ ਥੋੜਾ ਕਰਨਾ ਤਾਂ ਨਵਾਉਂਦਾ ਸੀ ਨਹੀਂ ਤਾਂ।
ਉਹ ਨਹੀਂ, ਦੱਸਾਂ ਗੱਲ ਕੀ ਆ, ਅਗਲੇ ਵੀ ਵੇਚ ਕੇ ਆਪਣੇ ਤੋਂ ਖੜ ਕੇ ਤੇ ਫੁਲਕਾਰੀ ਫਲੂਈ ਪਾ ਕੇ ਵੇਚਣੀ ਹੁੰਦੀ ਨਵਾ ਕੇ, ਤੇ ਫਿਰ ਡੰਗਰ ਪਛਾਣਿਆ ਨਹੀਂ ਜਾਂਦਾ।
ਅੱਛਾ, ਠੀਕ ਆ।
ਠੀਕ ਆ।
ਇਹ ਕਿੰਨੇ ਦੀ ਦੇਣੀ ਹੈ?
ਇਹ ਬਈ ਮੁੱਲ ਤੇ ਜਿੱਡੀ ਮਹੀਂ ਆ, ਭਾਵੇਂ ਆਪਾਂ ਇਹਦਾ ਪੈਂਹਠ ਵੀ ਕਰ ਲਈਏ, ਸੱਠ ਵੀ ਕਰ ਲਈਏ, ਚੱਲਦਾ ਦੇ ਦਈਏ ਪੂਰੇ ਪਚਵੰਜਾ,
ਹਾਂਜੀ, ਤੂੰ ਵੇਖ ਹੁਣ
ਪੂਰੇ ਬਵੰਜਾ ਹਜ਼ਾਰ ਦੀ ਦਵਾਂਗੇ।
ਪੰਜਾਹ ਤੇ ਦੋ।
ਹਾਂਜੀ,
ਨਹਾਉਣ ਦੀ ਕਿੱਥੇ ਲੋੜ ਪੈਣੀ,
ਆ ਇਹ ਵੀ ਗੱਲ ਸਹੀ ਆ।
ਉਹਦੀ ਕਿੱਥੇ ਲੋੜ ਪੈਣੀ।
ਅੱਠਾਂ ਮਹੀਨਿਆਂ ਦੀ ਮੈਂ ਆ ਗੱਭਣ ਜੇ, ਤੇ ਆ ਜਿਹੜੀ ਦਸ ਤਰੀਕ ਨੂੰ ਨਵਾਂ ਮਹੀਨਾ ਲੱਗ ਜਾਣਾ, ਦੋ ਮਹੀਨੇ ਮੈਂ ਕੱਚੀ ਜੀ, ਦੋ ਮਹੀਨੇ ਕਿਸੇ ਨੇ ਸਾਂਭ ਲਈ ਫੇਰ ਲਾ
ਹਾਂ,
ਇੰਨੇ ਹੋਰ ਨਾਲ ਰਲ ਜਾਂਦਾ।
ਦੂਗੀ।
ਆ ਦੋ ਰੁਪਈਏ ਲਾ ਜੂਗੀ।
ਹਾਂਜੀ ਹਾਂਜੀ।
ਤੇ ਇਹਦਾ ਕੀ ਲੇਖਾ ਜੋਖਾ ਜੀ?
ਇਹ ਪਹਿਲੇ ਸੂਏ ਝੋਟੀ ਸੂਈ ਜੇ, ਤੇ ਸੂਈ ਨੂੰ ਇਹਨੂੰ ਕਿ ਡੇਢ ਕੁ ਮਹੀਨਾ ਆਇਆ ਦੋ, ਤੇ ਇਹਦੀ ਬੂਛੀ ਵੀ ਬਣੀ ਹੈਗੀ ਆਪਣੇ ਕੋਲ।
ਠੀਕ ਆ। ਹਾਂਜੀ।
ਬੂਚੀ ਜਾਵੇ
ਅੱਛਾ,
ਹਾਂਜੀ, ਬੂਛੀ ਵਿਖਾ ਲਓ, ਲਿਆਂਦੀ ਆਪਾਂ ਨਾਲ
ਵਿਖਾਉਣੀ ਹੈ।
ਠੀਕ ਆ।
ਤੇ ਮਿਲਦੀ ਉਹ ਤਾਂ ਮੈਂ ਬੂਛੀ ਤੇ ਵੀ ਤੇ ਪਹਾੜਾ ਸੁੱਟ ਕੇ ਮਿਲ ਪੈਂਦੀ ਵਧੀਆ।
ਠੀਕ ਆ। ਦੁੱਧ
ਸੂਆ ਪਹਿਲਾ ਜੇ ਦੁੱਧ ਅੱਠ ਲੀਟਰ ਹੈ।
ਤੋਰ ਕਰਾ ਦੇ ਚੈੱਕ ਉਧਰ।
ਲਓ ਜੀ।
ਲਓ ਵੀ ਸੱਜਣੋ, ਪਹਿਲਾਂ ਨਾ ਦੁੱਧ ਅੱਠ ਲੀਟਰ ਆ, ਬੂਸ਼ੀ ਵੀ ਬਣੀ ਆ, ਡੇਢ ਦੋ ਮਹੀਨਿਆਂ ਦੇ ਲਾਗੇ ਬੰਨੇ ਦੀ ਸੂਈ ਆ।
ਆ ਜੀ
ਠੀਕ ਆ, ਓਕੇ। ਠੀਕ ਆ, ਓਕੇ ਓਕੇ ਓਕੇ। ਬਾਕੀ ਝੋਟੀ ਠੀਕ ਆ, ਪਹਾੜੇ ਤੇ ਹੀ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ, ਪਹਾੜੇ ਦੇ ਜੀ, ਨਵੀਂ ਹੈ, ਜਵਾਨੀ ਚ ਆ,
ਹਾਂ, ਸਹੀ ਗੱਲ ਆ।
ਮਦਰ ਕਹਿੰਦਾ ਉਹ ਦੀ ਕੱਟੀ
ਹੂੰ, ਤੇ ਜੇ ਕੋਈ ਬੰਦਾ ਦਾਣਾ ਫੱਕਾ ਪਾ ਲੂਗਾ, ਇਹਨੇ ਨੌ ਦਸ ਲੀਟਰ ਦੁੱਧ ਦੇਈ ਜਾਣਾ ਹਨਾ।
ਦਈ ਜਾਣਾ ਜੀ, ਦਈ ਜਾਣਾ। ਫੇਰ ਭਾਵੇਂ ਵਾਧੇ ਬੰਦੀ ਵਾਧੇ ਬੰਦੀ ਜੀ, ਪੰਜਾਹ ਪੰਜਾਹ
ਦੇਣਾ ਹੀ ਦੇਣਾ।
ਹਾਂ, ਥਣ ਦੇਵਾ ਚੰਗਾ
ਹਜ਼ਾਰ ਪੰਜਾਹ ਪੰਜਾਹ ਹਜ਼ਾਰ ਦੀਆਂ ਤੇ ਅਮਸਰਾਂ ਕੱਟੀਆਂ ਆਉਂਦੀਆਂ।
ਆਉਂਦੀਆਂ, ਐਵੇਂ ਹੀ ਗੱਲ ਆ ਹਨਾ। ਚੰਗੀ ਕੱਟੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਫਿਰ
ਇਹ ਬਾਈ ਦੇ ਦਈਏ ਪਚਵੰਜਾ ਦੀ।
ਤੂੰ ਵੇਖ ਲੈ ਅੱਛਾ।
ਦੋ ਛੋਟ ਬਵੰਜਾ, ਪੂਰੇ ਪੰਜਾਹ ਦੀ ਜਾਨ।
ਪੂਰੇ ਪੰਜਾਹ ਦੀ।
ਹਾਂਜੀ,
ਨਹਾਉਣ ਦੀ ਲੋੜ ਪੈਂਦੀ।
ਨਹਾਉਣ ਦੀ ਲੋੜ ਨਹੀਂ ਪੈਂਦੀ, ਅਗਲਾ ਆਪੇ ਨਵਾ ਲੂਗਾ, ਹਨਾ?
ਬਸ ਬਸ, ਕੋਈ ਗੱਲ ਕੋਈ ਨਹੀਂ।
ਲੋਨ ਚਾਹ ਨੂੰ ਲੈ ਕੇ ਜੋ ਥੋੜੀ ਬਹੁਤ।
ਆ ਪੰਜਾਹ ਹਜ਼ਾਰ ਚ ਹੁਣ ਕੀ ਦਈਏ ਫਿਰ, ਹਨਾ?
ਹਾਂ।
ਵਾਕਿਆ ਗੱਲ ਤੇਰੀ ਸਹੀ ਆ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।